ਜੀ ਬਾਈ ਜੀ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਸੁਰਲੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ। ਠੀਕ ਹੈ ਜੀ, ਬੱਚਿਆਂ ਦੀ ਕੁਆਲਿਟੀ ਪਿਓਰ ਬਾਈ ਜੀ ਰਾਜਨ ਵਾਲੀ ਬਲੱਡ ਲਾਈਨ ਦੇ ਵਿੱਚੋਂ ਤੁਹਾਡੇ ਲਈ ਦੋ ਬੱਚੇ ਆਪਾਂ ਕੱਢੇ ਨੇ, ਚੈੱਕ ਕਰ ਲਓ ਮੇਰਾ ਭਰਾ। ਠੀਕ ਆ ਜੀ, ਲਾਲ ਸਰੇ, ਪੀਲੀਆਂ ਅੱਖਾਂ, ਭੂਰੀ ਨੋਕ ਮੇਰਾ ਵੀਰ। ਠੀਕ ਆ ਜੀ, ਦਸ ਪੱਲੀ ਸਾਫ ਹੋ ਗਏ, ਬਿਲਕੁਲ ਚਿੱਟੇ ਸਫੈਦ ਪੀਲੀਆਂ ਅੱਖਾਂ। ਠੀਕ ਆ ਜੀ, ਭੂਰੀ ਜੀ ਨੋਕ ਉੱਤੋਂ ਬਾਈ ਜੀ ਇੱਕ ਦੋ ਚੁੱਟ ਇਹ ਰੱਖ ਜਾਣਗੇ, ਜੋ ਕਿ ਇਹ ਲਾਜ਼ਮੀ ਰੱਖਦੇ ਹੀ ਰੱਖਦੇ ਨੇ ਮੇਰਾ ਵੀਰ। ਠੀਕ ਆ ਜੀ, ਫੁੱਲ ਬਟਾ ਫੁੱਲ ਬਾਈ ਜੀ, ਉਡਾਨ ਦੇ ਮਾਮਲੇ ਦੇ ਵਿੱਚ ਬਿਲਕੁਲ ਬਾਈ ਜੀ ਬੈਸਟ ਬਰੀਡ ਆ, ਚੈੱਕ ਕਰ ਲਓ। ਠੀਕ ਹੈ, ਸੱਜਣ ਆਪਣਾ ਦੀ ਰਿਕੁਆਇਰਮੈਂਟ ਹੁੰਦੀ ਮੇਰਾ ਵੀਰ ਬੱਚਿਆਂ ਦੇ ਵਿੱਚੋਂ, ਸੋ ਉਹ ਮੇਰਾ ਭਰਾ ਹੁਣ ਆਪਣੇ ਨਾਲ ਕਰ ਸਕਦੇ ਨੇ ਕੰਟੈਕਟ ਬਾਈ ਜੀ। ਉਡਾਨ ਦੀ ਇਹਨਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ, ਬਾਕੀ ਤੁਹਾਡੀ ਆਪਦੀ ਸਾਂਭ ਹੈ ਜੀ। ਠੀਕ ਹੈ ਜੀ, ਜਿਸ ਹਿਸਾਬ ਦੀ ਸਾਂਭ ਕਰੋਗੇ ਮੇਰਾ ਭਰਾ, ਉਸ ਹਿਸਾਬ ਦਾ ਰਿਜ਼ਲਟ ਤੁਹਾਨੂੰ ਮਿਲ ਜੇਗਾ। ਆਓ ਮੇਰਾ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਾਂ ਦਾ ਸ਼ੌਂਕ ਕਰਾਉਣਾ। ਬਾਕੀ ਮੇਰਾ ਵੀਰ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ, ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਠੀਕ ਹੈ ਮੇਰਾ ਵੀਰ। ਲਓ ਜੀ ਬਾਈ ਜੀ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ ਸੱਜਣੋ, ਆਪਣੇ ਇਸ ਬੱਚੇ ਦੀ ਕੁਆਲਿਟੀ। ਸਭ ਤੋਂ ਪਹਿਲਾਂ ਮੇਰਾ ਭਰਾ ਬੱਚੇ ਆਪਣੇ ਦਾ ਕੱਦ ਕਾਠ ਚੈੱਕ ਕਰ ਲਓ ਜੀ। ਜਮਾਂ ਬਾਈ ਜੀ ਪੀਲੀਆਂ ਅੱਖਾਂ, ਭੂਰੀ ਨੋਕ ਦਾ ਇਹ ਬੱਚਾ, ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ। ਠੀਕ ਹੈ ਜੀ, ਥੋੜ੍ਹਾ ਜਿਹਾ ਬੱਚਾ ਮੈਲਾ ਕਿਉਂਕਿ ਤੁਹਾਨੂੰ ਪਤਾ ਸਰਦੀ ਦਾ ਮੌਸਮ ਆ ਮੇਰਾ ਵੀਰ। ਠੀਕ ਹੈ ਜੀ, ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਜੀ, ਪੱਲੇ ਦੀ ਮੇਰਾ ਭਰਾ ਤੁਸੀਂ ਇਹਦੇ ਕੁਆਲਿਟੀ ਚੈੱਕ ਕਰ ਸਕਦੇ ਹੋ। ਠੀਕ ਹੈ, ਕਲੀਆਂ ਕਲੀਆਂ ਦੇ ਬੱਚੇ ਨੇ, ਬਿਲਕੁਲ ਕੋਰੇ ਬੱਚੇ ਨੇ ਮੇਰਾ ਭਰਾ, ਜਿਹੜੀ ਮਰਜ਼ੀ ਢਾਂਗੀ ਤੇ ਲਾ ਕੇ ਤੁਸੀਂ ਆਪਣਾ ਸ਼ੌਂਕ ਪੂਰਾ ਕਰ ਸਕਦੇ ਹੋ। ਠੀਕ ਹੈ, ਬਾਕੀ ਜ਼ੋਰ ਤੁਹਾਡੇ ਸਾਹਮਣੇ ਬੱਚਾ ਕਿਵੇਂ ਲਾ ਰਿਹਾ। ਤੇ ਆਹ ਮੇਰਾ ਭਰਾ ਬੱਚੇ ਦਾ ਨੈਕਸਟ ਪੱਲਾ ਮੇਰਾ ਵੀਰ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਮੇਰਾ ਵੀਰ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਜੀ, ਭੂਰੀ ਜੀ ਨੋਕ ਆ, ਭੂਰੀਆਂ ਨੌਂਦਰਾਂ ਦਾ ਆਪਣਾ ਇਹ ਬੱਚਾ ਆ। ਠੀਕ ਹੈ ਜੀ, ਬੰਦ ਜੋੜਾਂ ਦੇ ਬੱਚੇ ਨੇ ਬਾਈ ਜੀ, ਉਡਾਨ ਦੇ ਪਰਪਸ ਦੇ ਵਿੱਚ ਬਹੁਤ ਹੀ ਜ਼ਿਆਦਾ ਚੰਗੇ ਨੇ ਜਦੋਂ ਤੁਸੀਂ ਦਸ ਪੱਲੀ ਸਾਫ਼ ਕਰਕੇ ਉਡਾਏ ਬੱਚੇ, ਕਿਉਂਕਿ ਮੇਰਾ ਭਰਾ ਹੁਣ ਤਾਂ ਉਡਾਉਣ ਵਾਲਾ ਮੌਸਮ ਹੈ ਨਹੀਂਗਾ। ਠੀਕ ਹੈ, ਬਾਕੀ ਤੁਸੀਂ ਅੱਗੇ ਉਹ ਬੱਚੇ ਦਾ ਫਰੰਟ ਵੀ ਚੈੱਕ ਕਰ ਸਕਦੇ ਹੋ ਮੇਰਾ ਵੀਰ, ਚੈੱਕ ਕਰ ਲਓ। ਇਹ ਬਾਈ ਜੀ ਆਪਣਾ ਪਹਿਲਾ ਬੱਚਾ ਸੀਗਾ। ਠੀਕ ਹੈ, ਸੋ ਆਓ ਭਰਾ ਹੁਣ ਮੈਂ ਤੁਹਾਨੂੰ। ਲਓ ਜੀ ਬਾਈ ਜੀ, ਆਹ ਆਪਣਾ ਅਗਲਾ ਬੱਚਾ ਮੇਰਾ ਵੀਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਇਸ ਆਪਣੇ ਬੱਚੇ ਦੀ ਕੁਆਲਿਟੀ। ਠੀਕ ਹੈ ਜੀ, ਲਾਲ ਸਰਾ, ਭੂਰੀ ਨੋਕ, ਪੀਲੀਆਂ ਅੱਖਾਂ ਦੇ ਵਿੱਚ ਹਲਕੀ ਜਿਹੀ ਹਰੀ ਭਾਅ ਮਾਰਦਾ, ਵੱਡਾ ਹੋ ਗਿਆ ਜਮਾਂ ਪੀਲੀਆਂ ਗੂੜੀਆਂ ਖੱਟੀਆਂ ਦਾ ਇਹ ਬਣ ਜਾਏਗਾ। ਠੀਕ ਹੈ ਜੀ, ਕੁਆਲਿਟੀ ਚੈੱਕ ਕਰ ਲਓ, ਇੱਕੋ ਝੋਲੀ ਦੇ ਬੱਚੇ ਨੇ, ਇਹ ਉਹਦਾ ਅਗਲਾ ਭਰਾ ਆ। ਠੀਕ ਹੈ ਜੀ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ ਦਾ ਆਪਣਾ ਇਹ ਬੱਚਾ, ਅੱਖਾਂ ਦੀ ਤੁਸੀਂ ਇਹਦੇ ਕੁਆਲਿਟੀ ਚੈੱਕ ਕਰ ਸਕਦੇ ਹੋ ਮੇਰਾ ਵੀਰ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਜੀ, ਲਓ ਜੀ ਪੱਲੇ ਦੀ ਵੀ ਤੁਸੀਂ ਕੁਆਲਿਟੀ ਚੈੱਕ ਕਰ ਲਓ। ਠੀਕ ਹੈ ਜੀ, ਥੋੜ੍ਹੇ ਜਿਹੇ ਬੱਚੇ ਮੈਲੇ ਨੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਕਿਉਂਕਿ ਸਰਦੀਆਂ ਦਾ ਮੌਸਮ ਆ ਮੇਰਾ ਭਰਾ। ਤੇ ਆਹ ਬਾਈ ਜੀ ਨੈਕਸਟ ਪੱਲਾ ਮੇਰਾ ਭਰਾ ਬੱਚੇ ਆਪਣੇ ਦਾ ਚੈੱਕ ਕਰ ਲਓ। ਠੀਕ ਹੈ ਜੀ, ਜਿਹੋ ਜਿਹਾ ਪਹਿਲਾ ਬੱਚਾ ਸੀ ਸੇਮ ਉਹੋ ਜਿਹਾ ਹੀ ਇਹਦਾ ਅਗਲਾ ਭਰਾ ਆ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਮੇਰਾ ਭਰਾ, ਲਓ ਜੀ ਭੂਰੀ ਨੋਕ, ਭੂਰੀਆਂ ਨੌਂਦਰਾਂ ਦਾ ਆਪਣਾ ਇਹ ਬੱਚਾ ਆ। ਠੀਕ ਹੈ ਜੀ, ਆ ਲਓ ਮੇਰਾ ਭਰਾ, ਬਾਕੀ ਤੁਸੀਂ ਮੁਕੰਮਲ ਵਜੂਦ ਬੱਚੇ ਆਪਣੇ ਦਾ ਚੈੱਕ ਕਰ ਸਕਦੇ ਹੋ। ਪੂਰੇ ਬਾਈ ਜੀ ਉੱਚੇ ਲੰਮੇ ਬੱਚੇ ਨੇ, ਅੱਗੋਂ ਚੌੜੇ ਆ ਤੇ ਪਿੱਛੋਂ ਜਮਾਂ ਐਨ ਬੰਦ ਨੇ, ਠੀਕ ਹੈ। ਤੇ ਆਹ ਬਾਈ ਜੀ ਆਪਣਾ ਦੂਸਰਾ ਬੱਚਾ ਸੀਗਾ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਲਓ ਜੀ, ਆ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਬੱਚੇ ਆਪਣਾ ਦੀ ਕਰ ਸਕਦੇ ਹੋ ਮੁਕੰਮਲ ਤੌਰ ਤੇ ਸਟੈਂਡਿੰਗ ਪੋਜੀਸ਼ਨ ਚੈੱਕ। ਕੱਲੀ ਕੱਲੀ ਚੀਜ਼ ਦਾ ਮੈਂ ਤੁਹਾਨੂੰ ਸ਼ੌਂਕ ਕਰਵਾਤਾ। ਬਾਕੀ ਬਾਈ ਜੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਬਾਈ ਜੀ ਜਾਨਵਰ ਆਪਾਂ ਭੇਜੀ ਦੇ ਨੇ, ਠੀਕ ਹੈ ਜੀ। ਤੇ ਰਿਕੁਐਸਟ ਆ ਉਹੀ ਸੱਜਣ ਆਪਣੇ ਭਰਾ ਦੇ ਨਾਲ ਕਰੇ ਕੰਟੈਕਟ, ਜਿਹੜੇ ਕਿਸੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ। ਟਾਈਮ ਪਾਸ ਵਾਲੇ ਬੰਦੇ ਪਲੀਜ਼ ਸਾਡੇ ਤੋਂ ਥੋੜ੍ਹਾ ਜਿਹਾ ਦੂਰ ਹੀ ਰਿਹਾ ਕਰਨਾ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਨਵੇਂ ਟੌਪ ਕਲਾਸ ਤੇ ਖਰੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।